4 ਦਿਨ ਪਹਿਲਾਂ ਹੋਇਆ ਵਿਆਹ ਕਿ ਪਤੀ ਕੀਤਾ ਗਿਆ ਅਗਵਾ। ਦਰਅਸਲ ਇਹ ਦੋਸ਼ ਪੀੜਤ ਪਤਨੀ ਵੱਲੋਂ ਲਗਾਏ ਗਏ ਨੇ, ਜਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ 4 ਦਿਨ ਪਹਿਲਾਂ ਅਸੀਂ ਮੰਦਿਰ ਦੇ ਵਿੱਚ ਵਿਆਹ ਕੀਤਾ ਸੀਗਾ। ਉਸ ਤੋਂ ਬਾਅਦ ਜਿਹੜਾ ਪੇਕਾ ਪਰਿਵਾਰ ਨਹੀਂ ਸੀ ਮੰਨ ਰਿਹਾ, ਪਰ ਜਦੋਂ ਅਸੀਂ ਵਿਆਹ ਕਰਵਾ ਲਿਆ ਸੀ ਤੇ ਉਸ ਤੋਂ ਬਾਅਦ ਪੇਕਾ ਪਰਿਵਾਰ ਵੀ ਸਹਿਮਤ ਹੋ ਗਿਆ ਸੀ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਹੁਣ ਅਸੀਂ ਸਾਰੇ ਰੀਤੀ ਰਿਵਾਜਾਂ ਦੇ ਨਾਲ ਵਿਆਹ ਨੂੰ ਕਰਵਾਵਾਂਗੇ। ਦਰਅਸਲ ਬਾਅਦ ਦੇ ਵਿੱਚ ਖਬਰ ਮਿਲਦੀ ਹੈ ਕਿ ਉਸ ਦਾ ਪਤੀ ਹੀ ਜਿਹੜਾ ਹੈਗਾ ਅਗਵਾ ਕਰ ਲਿੱਤਾ ਗਿਆ। ਦਰਅਸਲ ਇਹ ਦੋਸ਼ ਉਸ ਪੀੜਿਤ ਪਤਨੀ ਵੱਲੋਂ ਪੇਕੇ ਪਰਿਵਾਰ ਉੱਤੇ ਲਗਾਏ ਜਾ ਰਹੇ ਨੇ, ਜਿੱਥੇ ਉਸ ਵੱਲੋਂ ਪੂਰੇ ਕਹਾਣੀ ਨੂੰ ਬਿਆਨ ਕੀਤਾ ਗਿਆ, ਜਿਸ ਵਿੱਚ ਜਾਣਕਾਰੀ ਦੇਣ ਉਪਰੰਤ ਉਸ ਵੱਲੋਂ ਦੱਸਿਆ ਜਾ ਰਿਹਾ ਕਿ 1 ਸਾਲ ਪਹਿਲਾਂ ਉਹਨਾਂ ਦੀ ਜਿਹੜਾ ਹੈਗਾ ਲਵ ਅਫੇਅਰ ਸ਼ੁਰੂ ਹੋਇਆ ਸੀ ਤੇ ਉਸ ਤੋਂ ਬਾਅਦ ਗੱਲ ਜਾ ਕੇ ਵਿਆਹ ਤੱਕ ਮੁੱਕਦੀ ਹੈ। ਜਦੋਂ ਮਾਪਿਆਂ ਨੇ ਇਸ ਬਾਬਤ ਦੱਸਿਆ ਜਾਂਦਾ ਹੈ ਤਾਂ ਪਹਿਲਾਂ ਤਾਂ ਕੁੜੀ ਵਾਲੇ ਮਾਪੇ ਜਿਹੜੇ ਨੇ ਉਹ ਰਾਜ਼ੀ ਨਹੀਂ ਹੁੰਦੇ ਤੇ ਬਾਅਦ ਦੇ ਵਿੱਚ ਮੁੰਡਾ ਕੁੜੀ ਦੋਵੇਂ ਜਾਣੇ ਮੰਦਿਰ ਦੇ ਵਿੱਚ ਜਾ ਕੇ ਫੇਰੇ ਕਰਵਾ ਲੈਂਦੇ ਨੇ। ਹਾਲਾਂਕਿ ਲੜਕੇ ਵਾਲੇ ਦੇ ਜਿਹੜੇ ਪਰਿਵਾਰਕ ਮੈਂਬਰ ਸੀ, ਦੱਸਿਆ ਜਾ ਰਿਹਾ ਕਿ ਉਹ ਸਹਿਮਤ ਸੀ, ਪਰ ਉਹ ਜਦੋਂ ਵਿਆਹ ਬੱਚੇ ਕਰਵਾ ਲੈਂਦੇ ਨੇ ਤੇ ਉਸ ਤੋਂ ਬਾਅਦ ਪੇਕੇ ਪਰਿਵਾਰ ਦੇ ਜਿਹੜੇ ਘਰ ਦੇ ਜੀ ਸੀਗੇ ਉਹ ਵੀ ਸਹਿਮਤ ਹੋ ਜਾਂਦੇ ਨੇ ਅਤੇ ਉਹ ਕਹਿੰਦੇ ਨੇ ਕਿ ਅਸੀਂ ਪੂਰੇ ਰੀਤੀ ਰਿਵਾਜਾਂ ਦੇ ਨਾਲ ਤੁਹਾਡਾ ਵਿਆਹ ਕਰਵਾਵਾਂਗੇ, ਤਾਂ ਪੂਰੀ ਗੱਲ ਹੋ ਜਾਂਦੀ ਹੈ। ਪਰ ਜਦੋਂ ਉਹ ਸਮਾਂ ਆਉਂਦਾ ਹੈ, ਪਰ ਉਸ ਸਮੇਂ ਜਿਹੜਾ ਪਤੀ ਹੈ ਉਹ ਅਗਵਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਸ ਪੀੜਿਤ ਪਤਨੀ ਵੱਲੋਂ ਅਤੇ ਲੜਕੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਥਾਣੇ ਵਿਖੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪਤਾ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਸਦੇ ਘਰ ਵਾਲੇ ਨੂੰ ਕਿਸ ਵੱਲੋਂ ਅਗਵਾ ਕੀਤਾ ਗਿਆ। ਦਰਅਸਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚੋਂ ਹਲੇ ਮਹਿੰਦੀ ਵੀ ਨਹੀਂ ਉਤਰੀ, ਚੂੜਾ ਪਾਇਆ ਹੋਇਆ, ਪਰ 4 ਦਿਨਾਂ ਬਾਅਦ ਹੀ ਜਿਹੜਾ ਉਸਦਾ ਘਰ ਵਾਲਾ ਅਗਵਾ ਕੀਤਾ ਗਿਆ। ਇਹ ਦੋਸ਼ ਉਸ ਪੀੜਿਤ ਲੜਕੀ ਵੱਲੋਂ ਪੇਕੇ ਪਰਿਵਾਰ ਉੱਤੇ ਲਗਾਏ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਮਾਮੇ ਦੇ ਮੁੰਡੇ ਤੇ ਸ਼ੱਕ ਹੈ, ਜਿਸ ਕਰਕੇ ਉਸ ਵੱਲੋਂ ਹੀ ਉਸਦੇ ਜਿਹੜੇ ਪਤੀ ਨੂੰ ਅਗਵਾ ਕੀਤਾ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਹੈ ਫਿਰੋਜ਼ਪੁਰ ਦੇ ਪਿੰਡ ਦੁਲੱਚੀ ਤੋਂ ਸਾਹਮਣੇ ਆਇਆ, ਜਿੱਥੇ ਕੁੜੀ ਦਾ ਨਾਮ ਵੀਰਪਾਲ ਕੌਰ ਦੱਸਿਆ ਜਾ ਰਿਹਾ, ਜਿਸ ਦੀ ਉਮਰ ਮਹਿਜ਼ 18 ਸਾਲਾਂ ਦੀ ਦੱਸੀ ਜਾ ਰਹੀ ਹੈ ਤੇ ਉਸਦੇ ਘਰ ਵਾਲਾ ਜਿਸ ਦੇ ਨਾਲ ਹਾਲ ਹੀ ਦੇ ਵਿੱਚ ਵਿਆਹ ਹੋਇਆ ਸੀ 4 ਦਿਨ ਪਹਿਲਾਂ, ਉਸ ਦਾ ਨਾਮ ਲਵਪ੍ਰੀਤ ਸਿੰਘ ਦੱਸਿਆ ਜਾ ਰਿਹਾ, ਜਿਸ ਦੀ ਮਹਿਜ਼ ਉਮਰ 25 ਸਾਲਾਂ ਦੀ ਦੱਸੀ ਜਾ ਰਹੀ ਹੈ ਤੇ ਮਾਮੇ ਦੇ ਮੁੰਡੇ ਉੱਤੇ ਸ਼ੱਕ ਜਤਾਇਆ ਜਾ ਰਿਹਾ ਕਿ ਉਸਦੇ ਪਤੀ ਨੂੰ ਅਗਵਾ ਕੀਤਾ ਗਿਆ। ਤੇ ਪੂਰੇ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕਹਿੰਦੀ ਨਜ਼ਰ ਆ ਰਹੀ ਹੈ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਸੁਣਦੇ ਹਾਂ।
ਅੱਜ ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਗੱਲਬਾਤ?
ਵੀਰਪਾਲ, ਪਿੰਡ ਸੁੱਧ ਸਿੰਘ ਵਾਲਾ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਲਵ ਮੈਰਿਜ ਹੋਈ ਹੋਈ ਹੈ ਸਾਡੀ।
ਹੂੰ ਹੂੰ।
ਅਸੀਂ ਗੱਲ ਕਰਦੇ ਰਹੇ, ਸਾਲ ਹੋ ਗਿਆ ਸਾਡੀ ਗੱਲ ਨੂੰ।
ਹੂੰ।
ਘਰਦਿਆਂ ਨੂੰ ਵਿਆਹ ਬਾਰੇ ਦੱਸਿਆ ਸੀ, ਉਹ ਨਹੀਂ ਮੰਨੇ। ਫਿਰ ਅਸੀਂ ਇੱਕ ਦੂਜੇ ਨਾਲ ਭੱਜ ਕੇ ਵਿਆਹ ਕਰਵਾ ਲਿਆ, ਲਵ ਮੈਰਿਜ ਕਰਵਾਈ ਵਾਲਮੀਕੀ ਮੰਦਿਰ 'ਚ।
ਹੂੰ।
ਉੱਥੇ ਅਸੀਂ ਫੇਰੇ ਕਰਵਾਏ। ਸਾਡੇ ਘਰਦਿਆਂ ਦਾ 3-4 ਦਿਨ ਹੋ ਗਏ ਫੋਨ ਆ ਰਿਹਾ ਹੈ, ਕਹਿ ਰਿਹਾ ਹੈ ਕਿ ਸਾਰੇ ਜਣੇ ਇਕੱਠੇ ਹੋ ਜਾਓ।
ਹੂੰ।
ਸਾਰੇ ਰਿਸ਼ਤੇਦਾਰ ਕਹਿ ਰਹੇ ਆ ਕਿ ਤੁਹਾਡੇ ਫੇਰੇ ਕਰਵਾਉਣੇ ਆ, ਸਾਰੇ ਇਕੱਠੇ ਹੋ ਜਾਓ। ਅੱਜ ਸ਼ਾਮੀ 7:30 ਵਜੇ ਮੇਰੇ ਘਰ ਵਾਲੇ ਨੂੰ ਕਿਡਨੈਪ ਕਰ ਲਿਆ ਗਿਆ ਹੈ।
ਹੂੰ।
ਇਸ ਕਰਕੇ ਪਤਾ ਨਹੀਂ ਲੱਗਦਾ ਪਿਆ ਕਿ ਕਿਹਨੇ ਕਿਡਨੈਪ ਕੀਤਾ ਹੈ। ਇਹ ਹੁਣ ਦੱਸਣਾ ਹੈ, ਮੈਨੂੰ ਕਿਸੇ 'ਤੇ ਸ਼ੱਕ ਹੈ।
ਹੂੰ।
ਮੈਨੂੰ ਇਹ ਲੱਗ ਰਿਹਾ ਕਿ ਮੇਰੇ ਮਾਮੇ ਦੇ ਮੁੰਡੇ ਨੇ ਉਹਨੂੰ ਕਿਡਨੈਪ ਕੀਤਾ ਆ।
ਹੂੰ। ਹੂੰ।
ਗੋਲਵਾਗੋ ਕਿਡਨੈਪ ਕੀਤਾ ਹੈ ਉਹਨਾਂ ਨੂੰ।
ਹੂੰ।
7:30 ਵਜੇ
ਹੂੰ। ਤਾਂ ਹੂੰ।
ਘਰੇ ਲੈ ਪਿੰਡ ਦੁਲਚੀ ਕੇ ਸਹੁਰੇ ਆ ਮੇਰੇ।
ਹੂੰ। ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੇਰੇ ਘਰ ਵਾਲੇ ਨੂੰ ਲੱਭਿਆ ਜਾਵੇ ਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਠੀਕ। ਬਾਈ ਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ ਤੇ ਕੀ ਗੱਲਬਾਤ ਹੋਈ ਹੈ?
ਮਨੋਹਰ ਹੈ ਮੇਰਾ ਨਾਂ ਜੀ।
ਹੂੰ।
ਤੇ ਪਿੰਡ ਸਾਡਾ ਦੁਲਚੀ ਗਈ ਆ।
ਹੂੰ।
ਤੇ ਮੇਰੇ ਮੁੰਡੇ ਦਾ ਵਿਆਹ ਹੋਇਆ ਹੈ।
ਹੂੰ।
ਤੇ ਜਿਹੜੇ ਇਹਦੇ ਪੇਕੇ ਨੇ ਆਪਣੀ ਗੁੱਡੀਆ ਦੇ, ਨੂੰਹ ਰਾਣੀ ਦੇ, ਉਹ ਤੰਗ ਕਰਦੇ ਨੇ, ਉਹ ਮੁੰਡੇ ਨੂੰ ਚੱਕ ਨੂੰ ਫਿਰਦੇ, ਚੱਕ ਲਗਾਏ ਸੀ।
ਹੂੰ। ਹੂੰ। ਹੂੰ।
ਹਾਂਜੀ। ਤੇ ਅਸੀਂ ਹੋ ਗਏ 4-5 ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਵਿਆਹ ਹੋਏ ਨੂੰ? ਹਾਂ।
ਤੇ ਅਸੀਂ ਦਿਹਾੜੀ ਧੱਪਾ ਕਰੀਦਾ, ਮੁੰਡਾ ਵੀ ਦਿਹਾੜੀ ਧੱਪਾ ਕਰਦਾ, ਮੈਂ ਵੀ ਦਿਹਾੜੀ ਧੱਪਾ ਕਰਦਾ।
ਹੂੰ। ਹੂੰ।
ਹਾਂਜੀ।
ਵਿਆਹ ਇਹਨਾਂ ਨੇ ਕੋਰਟ 'ਚ ਕਰਵਾਇਆ ਜਾਂ ਹੋਰ ਕਿਤੇ ਗੁਰਦੁਆਰੇ
ਨਹੀਂ, ਮੰਦਿਰ 'ਚ ਜੀ, ਆਪਣੇ ਵਾਲਮੀਕ ਮੰਦਿਰ ਦੇ ਵਿੱਚ ਫੇਰੇ ਦਵਾਏ ਨੇ।
ਹੂੰ।
ਹਾਂਜੀ।
ਤੇ ਮੁੰਡਾ ਕਿੰਨੇ ਵਜੇ ਦਾ ਅੱਜ ਗਾਇਬ ਆ?
ਮੁੰਡਾ 7 ਵਜੇ ਦਾ ਗਿਆ ਵੇ।
ਠੀਕ ਹੈ।
ਹਾਂਜੀ।
ਤੁਹਾਨੂੰ ਕੀ ਲੱਗਦਾ ਕਿਹਨਾਂ ਨੇ ਚੱਕਿਆ ਹੋਊਗਾ?
ਮੈਨੂੰ ਇਹਨਾਂ ਇਹੋ ਹੀ ਲੱਗਦਾ ਵੀ ਇਹਦੇ ਮਤਲਬ ਕਿ ਪੇਕਿਆਂ ਦੇ ਵਿੱਚੋਂ ਹੀ ਆ, ਆਪਣੀ ਨੂੰਹ ਰਾਣੀ ਦੇ ਪੇਕਿਆਂ ਚੋਂ ਹੀ ਇਹ ਕਿਸੇ ਚੱਕਿਆ।
ਹੂੰ। ਹੂੰ।
ਹਾਂਜੀ।
ਤੁਹਾਡੀ ਨੂੰਹ ਰਾਣੀ ਦੇ ਜਿਹੜੇ ਪੇਕੇ ਸੀ, ਉਹ ਵਿਆਹ ਤੇ ਸਹਿਮਤ ਹੈਗੇ ਸੀ ਕਿ ਨਹੀਂ?
ਸਹਿਮਤ ਹੈਗੇ ਸੀ, ਮਾੜੇ ਮੋਟੇ ਹੈਗੇ ਸੀ।
ਹਾਂ।
ਹੂੰ।
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਕੁਛ ਵੀ ਨਹੀਂ ਮੰਗ, ਕੁਛ ਵੀ ਨਹੀਂ।
ਮੰਗ ਕੀ?
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਹਾਂ, ਸਾਡਾ ਮੁੰਡਾ ਦਿੱਤਾ ਜਾਵੇ, ਲੱਭਿਆ ਜਾਵੇ ਸਾਡਾ ਮੁੰਡਾ, ਵੀ ਅਸੀਂ ਮੁੰਡਾ ਲੈਣਾ ਉਹਨਾਂ ਕੋਲ।
ਹੂੰ। ਹੂੰ।
ਹਾਂਜੀ।
ਹੁਣ ਥਾਣੇ ਆਏ ਹੋ?
ਹਾਂਜੀ, ਥਾਣੇ ਆਏ ਅਸੀਂ ਦਰਖਾਸਤ ਦੇਣ।
ਠੀਕ।
ਹਾਂਜੀ।
ਸਰ, ਅੱਜ ਇੱਕ ਲੜਕਾ ਕਿਡਨੈਪ ਹੋਇਆ ਸੀਗਾ, ਉਸ ਸੰਬੰਧੀ ਕੋਈ ਕੰਪਲੇਂਟ ਆਈ ਹੈ? ਔਰ ਜੇ ਕੰਪਲੇਂਟ ਆਈ ਤਾਂ ਕੀ ਕਾਰਵਾਈ ਕੀਤੀ ਹੈ ਜੀ?
ਇਹਦੇ ਵਿੱਚ ਜੀ ਕੰਪਲੇਂਟ ਤੋਂ ਉਹਨਾਂ ਨਾਲ ਜਿਹੜੇ ਕੰਪਲੇਂਟਰ ਸੀਗੇ, ਮੈਂ ਉਹਨਾਂ ਨਾਲ ਕੰਟੈਕਟ ਕੀਤਾ ਜੀ। ਉਸ ਲੜਕੇ ਦਾ ਨਾਂ ਹੈਗਾ ਜੀ ਲਵਪ੍ਰੀਤ ਉਰਫ ਲਵ ਪੁੱਤਰ ਮਨੋਹਰ ਲਾਲ, ਪਿੰਡ ਦੁਲਚੀ ਕੇ, ਥਾਣਾ ਸਦਰ ਫਿਰੋਜ਼ਪੁਰ। ਇਸ ਲੜਕੇ ਨੇ ਜੀ 5-4 ਦਿਨ ਪਹਿਲਾਂ ਇੱਕ ਲਵ ਮੈਰਿਜ ਕਰਾਈ ਸੀ। ਵੀਰਪਾਲ ਨਾਂ ਦੀ ਲੜਕੀ ਹੈ ਉਰਫ ਨੈਣਾ ਪੁੱਤਰੀ ਬਲਵੀਰ ਫੌਜੀ, ਪਿੰਡ ਸੁੱਧ ਸਿੰਘ ਵਾਲਾ, ਥਾਣਾ ਮੱਲਾਂ ਵਾਲਾ ਨੇ ਮੈਰਿਜ ਕਰਾਈ ਸੀ। ਉਸ ਤੋਂ ਬਾਅਦ ਅੱਜ ਇਹ ਲੜਕਾ ਇੱਥੇ ਫਿਰੋਜ਼ਪੁਰ ਸ਼ਹਿਰ ਆਇਆ ਸੀਗਾ। ਇਹ ਆਪਦੇ ਪਿੰਡ ਦੇ ਮੁੰਡਿਆਂ ਨਾਲ, ਕੁਲਦੀਪ ਵਗੈਰਾ ਨਾਲ ਜਾ ਰਿਹਾ ਸੀ ਤੇ ਇਹਨੂੰ 8-9 ਮੁੰਡਿਆਂ ਨੇ ਫੜ ਲਿਆ।
ਫੜ ਲਿਆ ਤੇ ਜਦੋਂ ਇਹਨੂੰ ਉਹ ਲੜਕੇ ਲੈ ਗਏ ਕਿਤੇ, ਤੇ ਇਹਨੇ ਆਪਦੇ ਪਿੰਡ ਦੇ ਬੰਦੇ ਮੱਲ ਨੂੰ, ਜਿਨ੍ਹਾਂ ਦੇ ਸੀਰੀ ਲੱਗਿਆ, ਉਹਨੂੰ ਇੱਕ ਪਾਈ ਆ ਲੋਕੇਸ਼ਨ। ਲੋਕੇਸ਼ਨ ਉਹ ਮੇਰੇ ਕੋਲ ਆਈ ਆ ਤੇ ਮੈਂ ਆਪਦੇ ਮੁੱਖ ਅਫਸਰ ਸਾਹਿਬ ਨੂੰ ਵੀ ਦੱਸਿਆ ਇਸ ਗੱਲ ਬਾਰੇ, ਪਰ ਮੈਂ ਆਪਦੇ SHO ਸਾਹਿਬ ਨੂੰ ਕਿਹਾ ਸੀ ਮੈਨੂੰ ਸਾਰੀ ਤਫਤੀਸ਼ ਕਰ ਲੈਣ ਦਿਓ। ਜਿਹੜੀ ਲੋਕੇਸ਼ਨ ਆ ਗਈ ਸੀਗੀ ਤੇ ਉਹਦੇ ਤੇ ਅਸੀਂ ਗੌਰ ਕੀਤੀ ਆ, ਜਿਹੜੇ ਜਿਨ੍ਹਾਂ ਮੁੰਡਿਆਂ ਨੇ ਉਹਨੂੰ ਲਗਾਏ ਸੀਗੇ ਅਗਵਾ ਕਰਕੇ ਜਾਂ ਡਰਾ ਧਮਕਾ ਕੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਨੂੰ ਪਤਾ ਲੱਗ ਗਿਆ, ਤੇ ਉਸ ਤੋਂ ਬਾਅਦ ਉਹਨਾਂ ਨੇ ਉਸ ਲੜਕੇ ਨੂੰ ਛੱਡਤਾ। ਹੁਣ ਮੇਰੀ ਉਸ ਲੜਕੀ ਨਾਲ ਖੁਦ ਆਪਣੇ ਸਾਰਿਆਂ ਦੇ ਸਾਹਮਣੇ ਹੀ ਮੇਰੀ ਲੜਕੀ ਨਾਲ ਵੀ ਗੱਲ ਹੋਈ ਹੈ, ਜਿਹਦੇ ਨਾਲ ਉਹਨੇ ਲਵ ਮੈਰਿਜ ਕਰਾਈ, ਤੇ ਉਹ ਲੜਕੇ ਨਾਲ ਵੀ ਜਿਹਨੂੰ ਉਹਨਾਂ ਨੇ ਅਗਵਾ ਕਰ ਲਿਆ ਸੀ, ਲੇਕਿਨ ਹੁਣ ਉਹ ਆਪਦੇ ਮਾਪਿਓ ਕੋਲ ਸੁਰੱਖਿਅਤ ਆ। ਮੇਰੀ ਗੱਲ ਹੋਈ ਆ ਲੜਕੀ ਨਾਲ ਵੀ, ਲੜਕੇ ਨਾਲ ਵੀ। ਉਹਨੇ ਨੇ ਕਿਹਾ ਮੈਨੂੰ ਇਹ, ਮੈਂ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਨੂੰ ਇਨਸਾਫ ਦੇਵਾਂਗੇ। ਪੁਲਿਸ 24 ਘੰਟੇ ਇਨਸਾਫ ਲਈ ਆ ਲੋਕਾਂ ਦੇ ਲਈ।
ਹੁਣ ਅਗਲੇਰੀ ਕਾਰਵਾਈ ਕੀ ਹੋਏਗੀ ਜੀ?
ਅਗਲੀ ਉਹ ਸਵੇਰੇ 10 ਵਜੇ ਆਉਣਗੇ ਜੀ, ਲੜਕਾ ਤੇ ਲੜਕੀ। ਉਹ ਕਹਿੰਦੇ ਜੇ ਅਸੀਂ ਕਾਰਵਾਈ ਕਰਾਉਣੀ ਹੋਈ ਤਾਂ ਅਸੀਂ ਸਵੇਰੇ ਦਰਖਾਸਤ ਦੇ ਕੇ ਕਾਰਵਾਈ ਕਰਵਾ ਲਾਂਗੇ।
ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਥਾਣੇਦਾਰ ਅਯੂਬ ਮਸੀਹ, ਥਾਣਾ ਸਿਟੀ ਫਿਰੋਜ਼ਪੁਰ, ਮੈਂ ਤਫਤੀਸ਼ੀ ਲੱਗਾ ਹੋਇਆ ਜੀ।